ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਧਰਮ ਸਿੰਘ ਜੀ ਹਸਤਨਾਪੁਰ ਨਿਵਾਸੀ, ਇਹਨਾਂ ਦਾ ਜਨਮ ਭਾਈ ਸੰਤ ਰਾਮ ਜੀ ਦੇ ਘਰ ਹੋਇਆ, ਮਾਤਾ ਸੰਭੋ ਜੀ ਦੀ ਕੁੱਖੋਂ 3 ਨਵੰਬਰ 1666 ਨੂੰ। ਆਪ ਜੀ ਦੀ ਕੁੱਲ ਉਮਰ 42 ਸਾਲ ਹੈ। ਆਪ ਜੀ ਦਾ ਵੀ ਅਕਾਲ ਚਲਾਣਾ ਜਿਹੜਾ ਸੀਗਾ, ਉਹ ਨੰਦੇੜ ਦੀ ਧਰਤੀ ਤੇ ਹੀ ਹੋਇਆ ਸੀਗਾ। ਭਾਈ ਦਇਆ ਸਿੰਘ ਜੀ ਦਾ ਵੀ ਉੱਥੇ ਹੋਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਉੱਥੇ ਹੀ ਜੋਤੀ ਜੋਤ ਸਮਾਏ ਸਨ। ਭਾਈ ਧਰਮ ਸਿੰਘ ਜੀ ਵੀ ਸਤਿਗੁਰਾਂ ਦਾ ਸੁਨੇਹਾ ਪਾ ਅਨੰਦਪੁਰ ਸਾਹਿਬ ਆਏ ਸਨ। ਜਦੋਂ ਆਏ ਸੀ, ਉਦੋਂ ਇਹਨਾਂ ਦੀ ਉਮਰ ਵੀ 33 ਸਾਲ ਦੀ ਸੀ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਪਹਿਲਾਂ ਭਾਈ ਦਇਆ ਸਿੰਘ ਜੀ ਨੂੰ ਤੰਬੂ 'ਚ ਖੜਿਆ ਸੀਗਾ। ਸੰਗਤਾਂ ਨੂੰ ਕਿਹਾ ਸੀ, ਮੈਨੂੰ ਇੱਕ ਵੱਡੇ ਕਾਰਜ ਦੇ ਲਈ ਸਿਰ ਚਾਹੀਦਾ ਹੈ, ਤਾਂ ਭਾਈ ਦਇਆ ਸਿੰਘ ਜੀ ਨੇ ਆਪਣਾ ਸੀਸ ਭੇਟ ਕੀਤਾ ਸੀ। ਜਦੋਂ ਸਤਿਗੁਰੂ ਜੀ ਦੁਬਾਰਾ ਆਏ ਤਾਂ ਇਤਿਹਾਸ ਵਿੱਚ ਜਿਵੇਂ ਜ਼ਿਕਰ ਆ, ਸਤਿਗੁਰਾਂ ਦੀ ਕਿਰਪਾਨ ਖੂਨ ਨਾਲ ਲੱਥਪੱਥ ਸੀਗੀ, ਤਾਜ਼ੇ ਖੂਨ ਨਾਲ ਚੋ ਰਹੀ ਸੀ। ਤਾਂ ਸਤਿਗੁਰਾਂ ਨੇ ਫੇਰ ਕਿਹਾ, ਮੈਨੂੰ ਇੱਕ ਹੋਰ ਸਿੰਘ ਦੀ ਲੋੜ ਆ। ਬੜੀ ਗਰਜਵੀਂ ਆਵਾਜ਼ ਵਿੱਚ ਕਿਹਾ, ਸੰਗਤਾਂ ਵੱਲ ਦੇਖ ਕੇ ਕਿਹਾ, ਪੂਰੇ ਬੀਰ ਰਸੀ ਅੰਦਾਜ਼ ਵਿੱਚ ਕਿਹਾ। ਤਾਂ ਸਤਿਗੁਰਾਂ ਦਾ ਆਵਾਜ਼ਾਂ ਸੁਣ ਕੇ ਭਾਈ ਧਰਮ ਸਿੰਘ ਜੀ ਉੱਠ ਖੜੇ ਹੋਏ, ਹੱਥ ਜੋੜੇ, ਸਤਿਗੁਰੂ, ਇਹ ਸਿਰ ਆਪ ਜੀ ਦਾ ਹੀ ਹੈ। ਸਤਿਗੁਰੂ ਪਾਤਸ਼ਾਹ ਜੀ ਉਸ ਨੂੰ ਵੀ ਤੰਬੂ 'ਚ ਲੈ ਗਏ। ਇਹਨਾਂ ਨੂੰ ਵੀ ਪੰਜਾਂ ਪਿਆਰਿਆਂ ਦੇ ਵਿੱਚ ਇਸ ਤਰ੍ਹਾਂ ਸ਼ਾਮਲ ਕੀਤਾ ਗਿਆ, ਜਿਨ੍ਹਾਂ ਸੀਸ ਭੇਟ ਕੀਤੇ ਸਤਿਗੁਰਾਂ ਦੀ ਆਵਾਜ਼ ਦੇ ਨਾਲ। ਭਾਈ ਧਰਮ ਸਿੰਘ ਜੀ ਦੀ ਜ਼ਿੰਦਗੀ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਕਿਉਂਕਿ 33 ਸਾਲ ਦੇ ਸਨ, ਇਸ ਉਮਰ ਵਿੱਚ ਉਹਨਾਂ ਦਿਨਾਂ 'ਚ ਆਮ ਤੌਰ ਤੇ ਵਿਆਹ ਵੀ ਹੋ ਜਾਂਦਾ ਸੀ, ਬਾਲ ਬੱਚੇ ਵੀ ਤਕਰੀਬਨ ਸਿਆਣੇ ਹੋ ਜਾਇਆ ਕਰਦੇ ਸਨ, ਕਿਉਂਕਿ 16, 17, 18 ਸਾਲ ਦੀ ਉਮਰ ਵਿੱਚ ਵਿਆਹ ਹੋ ਜਾਇਆ ਕਰਦੇ ਸਨ। ਪਰ ਪਰਿਵਾਰਾਂ ਦਾ ਇਸ ਤਰ੍ਹਾਂ ਜ਼ਿਕਰ ਨਹੀਂ ਮਿਲਦਾ। ਭਾਈ ਧਰਮ ਸਿੰਘ ਜੀ ਸਤਿਗੁਰਾਂ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਫਿਰ ਹਮੇਸ਼ਾ ਪੰਜਾਂ ਪਿਆਰਿਆਂ ਦੀ ਬਾਕੀਆਂ ਦੀ ਤਰ੍ਹਾਂ ਨਾਲ ਰਹੇ। ਜਦੋਂ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ ਇਹ ਵੀ ਚਮਕੌਰ ਸਾਹਿਬ ਤੱਕ ਸਤਿਗੁਰਾਂ ਦਾ ਸਾਥ ਨਿਭਾਉਂਦੇ ਨੇ। ਉਸ ਤੋਂ ਬਾਅਦ ਦੀਨੇ ਕਾਂਗੜੇ ਵੱਲ ਨੂੰ ਜਾਂਦੇ ਨੇ ਸਤਿਗੁਰਾਂ ਦੇ ਨਾਲ। ਚਮਕੌਰ ਨੂੰ ਜਦੋਂ ਛੱਡਿਆ ਜਾਂਦਾ ਹੈ ਤਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਨਾਲ ਹੁੰਦੇ ਨੇ। ਉੱਥੋਂ ਸਤਿਗੁਰਾਂ ਦਾ ਪੈਗਾਮ ਲੈ ਕੇ ਇਹ ਔਰੰਗਜ਼ੇਬ ਨੂੰ ਵੀ ਮਿਲਣ ਲਈ ਭਾਈ ਦਇਆ ਸਿੰਘ ਦੇ ਨਾਲ ਜਾਂਦੇ ਨੇ। ਇਸ ਤਰ੍ਹਾਂ ਭਾਈ ਧਰਮ ਸਿੰਘ ਜੀ ਸਤਿਗੁਰਾਂ ਦੇ ਨਾਲ ਨੰਦੇੜ ਦੀ ਧਰਤੀ ਤੱਕ ਦਾ ਸਫ਼ਰ ਕਰਦੇ ਨੇ। ਜਦੋਂ ਸਤਿਗੁਰੂ ਜੀ ਜੋਤੀ ਜੋਤ ਸਮਾ ਜਾਂਦੇ ਨੇ ਤਾਂ ਫਿਰ ਆਪ ਜੀ ਵੀ 1708 ਵਿੱਚ ਆਪ ਜੀ ਚਲਾਣਾ ਕਰ ਜਾਂਦੇ ਨੇ। ਇਹਨਾਂ ਦੀ ਕੁੱਲ ਉਮਰ 42 ਸਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।